ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਝੋਟੀਆਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਡੀਓ ਵੀਰੇ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਹਾਂਜੀ ਹਾਂਜੀ, ਬਹੁਤ ਵਧੀਆ, ਬਸ ਚੜ੍ਹਦੀ ਕਲਾ, ਕਿਰਪਾ ਮਾਈ, ਤੁਸੀਂ ਸੁਣਾਓ ਜੀ?
ਵਧੀਆ ਵੀਰੇ ਵਧੀਆ।
ਬਾਕੀ ਸਾਰਿਆਂ ਨੂੰ ਦੀਵਾਲੀ ਦੀਆਂ ਬੱਦੀ ਛੋਟ ਦੀਆਂ ਲੱਖ ਲੱਖ ਵਧਾਈਆਂ ਹੋਣ ਜਿਹੜੇ ਆਪਣੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਲੇ ਵੱਧ ਤੋਂ ਵੱਧ।
ਬਿਲਕੁਲ ਜੀ, ਬਿਲਕੁਲ ਜੀ, ਸਾਰੇ ਵੀਰਾਂ ਨੂੰ ਲੱਖ ਲੱਖ ਮੁਬਾਰਕਾਂ ਵੀਰੇ ਦੀਵਾਲੀ ਦੀਆਂ।
ਹਾਂਜੀ ਹਾਂਜੀ।
ਤਾਂ ਬਾਕੀ ਉਹਨਾਂ ਵੀਰਾਂ ਦਾ ਬਹੁਤ ਦਿਲੋਂ ਧੰਨਵਾਦ ਆ ਜਿਨ੍ਹਾਂ ਵੀਰਾਂ ਚੈਨਲ ਸਬਸਕ੍ਰਾਈਬ ਕੀਤਾ। ਬਾਕੀ ਸਾਰੇ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੀ ਜਾਓ, ਜਿਹੜੇ ਵੀਰ ਵਹਿੰਦੇ ਆ ਲਾਈਕ ਕਰੀ ਜਾਓ, ਸ਼ੇਅਰ ਕਰੀ ਜਾਓ ਵੀਰਿਓ, ਤਾਂ ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ। ਤਾਂ ਵੀਰੇ ਨਾਂ ਦੱਸੀ ਆਪਣਾ।
ਨਾਮ ਆਪਣਾ ਸੁੱਖ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ,
ਫੋਨ ਨੰਬਰ 9855501706। ਬਾਕੀ ਕਈ ਵੀਰ ਐਡਰੈਸ ਪੁੱਛਦੇ ਆ, ਐਡਰੈਸ ਜ਼ਿਲ੍ਹੇ ਗੁਰਦਾਸਪੁਰ ਦਾ ਪਿੰਡ ਲਾਗੇ ਡੇਰਾ ਬਾਬਾ ਨਾਨਕ ਆ ਮਸ਼ਹੂਰ ਹੈ।
ਠੀਕ ਹੈ ਜੀ, ਠੀਕ ਹੈ ਜੀ,
ਲਾਗੇ ਡੇਰਾ ਬਾਬਾ ਨਾਨਕ, ਕਲਾਨੌਰ, ਧਿਆਨਪੁਰ, ਫਤਿਹਗੜ੍ਹ ਚੂੜੀਆਂ।
ਬਿਲਕੁਲ।
ਹਾਂਜੀ ਹਾਂਜੀ, ਮੇਨ ਮੇਨ ਅੱਡੇ ਲਾਗੇ ਆਪਣੇ ਇਹ ਹੈ।
ਮੈਂ ਇਹ ਅੱਡੇ ਆਪਣੇ ਨਾਲ ਨਾਲ ਆ ਗਏ।
ਮੇਨ ਮੇਨ ਲਾਗੇ ਲਾਗੇ 5-5 10-10 ਕਿਲੋਮੀਟਰ ਤੇ ਇਹ ਵਾਲੇ ਅੱਡੇ ਆ। ਕਈ ਵੀਰ ਐਡਰੈਸ ਪੁੱਛਦੇ ਮੇਨ।
ਠੀਕ ਹੈ ਜੀ, ਬਿਲਕੁਲ।
ਹਾਂਜੀ ਹਾਂਜੀ।
ਤਾਂ ਵੀਰੇ ਫਿਰ ਕਿਹੜੀ ਕੱਲ ਵੀਡੀਓ ਅਪਲੋਡ ਹੋਈ ਪਰਸੋਂ, ਫਿਰ ਪਸ਼ੂ?
ਉਹ ਕੁਲਜਿੰਦਰ ਬਹੁਤ ਜ਼ਿਆਦਾ, ਜਿਹਨੂੰ ਉਹਦੇ ਨਾਲ ਬਹੁਤ ਜ਼ਿਆਦਾ ਝੋਟੀਆਂ ਅਜੇ ਤੱਕ ਫੋਨ ਆਉਂਦੇ ਆ ਝੋਟੀਆਂ ਦਾ, ਬਹੁਤ ਚੰਗੀਆਂ ਸਾਰੀਆਂ ਵਿਕੀ, ਇੱਕੋ ਝੋਟੀ ਰਹਿ ਗਈ, ਬਾਕੀ ਸਾਰਾ ਹੀ ਮਾਲ ਉਦੋਂ ਹੋ ਗਿਆ ਘੰਟੇ ਡੇਢ ਚ ਹੀ ਸੇਲ ਸਾਰਾ ਹੀ, ਵੀਡੀਓ ਪਾਉਂਦੇ ਆ ਪਾਉਂਦੇ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤਾਂ
ਤੇ ਬਾਕੀ ਤੈਨੂੰ ਪਤਾ ਹੀ ਆ, ਆਪਣੇ ਝੋਟੀਆਂ ਚੰਗੀਆਂ ਤੇ ਰੇਟ ਵੀ ਕਿੱਦਾਂ ਦਾ ਮੰਗਿਆ। ਲੋਕ ਪਤਾ ਕੀ ਕਹਿੰਦੇ ਸੀ, ਜਿੰਨੇ ਵੀਰ ਨੇ ਝੋਟੀ ਵੱਡੀ ਖੜੀ ਨਾ, ਲੋਕ ਕਹਿੰਦੇ ਸੀ ਦੂਜੀ ਹੋਰ ਕਿਤੇ ਲੈਂਦੇ ਨਾ ਜਾ ਕੇ ਉਹਨੂੰ 2 ਲੱਖ ਦੀ ਝੋਟੀ ਵੀ ਨਹੀਂ ਮਿਲਣੀ।
ਬਿਲਕੁਲ, ਹਾਂਜੀ, ਆਉਣੀ ਹੋਣੀ ਵੀਰੇ, ਬਿਲਕੁਲ
ਉਹਨਾਂ ਨੇ 1.80 ਦੀ ਝੋਟੀ ਲਿਆਂਦੀ ਹੈ ਤੇ ਉਹਦੇ ਨਾਲ ਆ ਕੇ ਅਸੀਂ ਲਾਉਣਗੇ ਤੇ ਉਹਦੇ ਨਾਲ ਸਾਡੀ ਕਿਤੇ ਚੰਗੀ ਝੋਟੀ ਸੀ, ਤੇ ਆਪ ਵੀਰ ਆਂਦੇ ਸੀ ਵੀ ਵਾਕਈ ਝੋਟੀ ਆ
ਬਿਲਕੁਲ। ਵੀਰੇ ਪਸ਼ੂ ਮੂੰਹੋਂ ਬੋਲਦੇ ਸੀਗੇ, ਰੇਟ ਜਾਇਜ਼ ਸੀਗਾ, ਵੱਡੀਆਂ ਝੋਟੀਆਂ ਤੇ ਚੰਗੇ ਰਿਕਾਰਡ ਵਾਲੀਆਂ ਸੀਗੀਆਂ।
ਚੰਗੇ ਰਿਕਾਰਡ ਵਾਲੀਆਂ ਸੀ।
ਤਾਂ ਵੀਰੇ ਵਿਕਣੀਆਂ ਤਾਂ ਆਟੋਮੈਟਿਕ ਜਲਦੀ ਵਿਕਣੀਆਂ ਸੀ ਹਨਾ, ਮਿੰਟੋ ਮਿੰਟ।
ਮੈਂ ਕਿਹਾ ਵੀ ਬਾਕੀ ਤੈਨੂੰ ਮੈਂ ਝੋਟੀਆਂ ਕਿੱਦਾਂ ਦੀਆਂ ਸੁਨੱਖੀਆਂ ਝੋਟੀਆਂ ਸੀ, ਵੱਡੀਆਂ ਸੀ।
ਸੋਹਣੀਆਂ ਸੁਨੱਖੀਆਂ ਵੱਡੀਆਂ ਝੋਟੀਆਂ ਸੀ, ਕੋਈ ਮੁੱਲ ਹੀ ਨਹੀਂ ਪਸ਼ੂ ਦਾ।
ਤੇ ਫੋਨ ਕਾ ਪਾਣੀ ਕਾਫੀ ਜ਼ਿਆਦਾ ਹੀ ਦੁਨੀਆ ਦਾ ਫੋਨ ਆਇਆ ਤੇ ਝੋਟੀਆਂ ਦਾ।
ਤਾਂ ਬਹੁਤ ਚੰਗੀਆਂ ਝੋਟੀਆਂ, ਚੰਗੀਆਂ ਸਪੈਸ਼ਲ ਝੋਟੀਆਂ ਕੱਢ ਕੇ ਲਿਆਂਦੀਆਂ ਤੁਸੀਂ ਉਹ ਵੀ।
ਹਾਂਜੀ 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 ਹਾਂਜੀ।
ਤਾਂ ਮੇਨ ਗੱਲ ਆ ਵੀਰੇ, ਵੱਡੀ ਝੋਟੀ ਹੋ ਜੇ ਭਾਵੇਂ ਛੋਟੀ ਹੋ ਜੇ, ਵਿਕਣਾ ਰੇਟ ਆ ਬਿਲਕੁਲ,
ਬਾਕੀ ਰੇਟ ਜਾਇਜ਼ ਹੀ ਤਾਂ ਹੀ ਮੇਰਾ ਵੀਰ ਲੋਕੀ ਫੋਨ ਕਰਦੇ ਸੀ, ਨਹੀਂ ਤੇ ਅਸੀਂ ਵੀ ਇੱਕ ਨੂੰ 1.35 ਦੀ ਵੀ ਵੇਚ ਸਕਣੇ, ਕਈ ਵੀਰ ਨਫਾ ਦੇਣ ਨੂੰ ਵੀ ਤਿਆਰ ਹੀ ਹੋ 10-10 ਹਜ਼ਾਰ ਰੁਪਈਆ ਝੋਟੀਆਂ ਦਾ।
ਤਾਂ ਹੀ ਵਿਕਦਾ ਵੀਰੇ। ਬਿਲਕੁਲ,
ਹਾਂ, ਔਰ ਚਲੋ ਵੀਰ ਵੀਡੀਓ ਵੇਂਦੇ ਆ ਸਾਰੇ ਹੀ ਆ ਕੇ, ਜਿਹੜੀ ਪਹਿਲਾਂ ਨਾ ਝੋਟੀ ਦੋਂਦੀ ਉਹਦਾ ਵੀ ਵੇਂਦੇ ਆ ਸਾਰੇ ਫੋਨ ਤੇ ਆ ਕੇ।
ਹਾਂਜੀ
ਬਾਕੀ ਜਿੰਨੀਆਂ ਮਈਆਂ ਵੇਚੀਆਂ, ਇੱਕ ਦੋ ਹੀ ਲੀਲੀ ਦੀ ਵੱਡੀ ਝੋਟੀ ਨੂੰ ਉਧਰਲੇ ਬੰਨੇ ਪਾਈ, ਉਹੋ ਹੀ ਆਨਲਾਈਨ ਗਈ, ਬਾਕੀ ਸਾਰੇ ਵੀਰਾਂ ਨੇ ਇੱਥੇ ਆਣ ਕੇ ਵੇਖ ਕੇ ਖੜਿਆ।
ਹਾਂਜੀ,
ਬਾਕੀ ਅਸੀਂ ਅਜੇ ਵੀ ਆਨੇ ਆ ਵੀਡੀਓ ਕਾਲ ਤੇ, ਜਿੰਨੇ ਲੈਣੀ ਵੀਡੀਓ ਕਾਲ ਦੇ ਵਿੱਚ ਵਾਲੇ, ਜਿੰਨੇ ਲੈਣੀ ਆਨਲਾਈਨ ਦੀ ਫੁੱਲ ਗਾਰੰਟੀ ਦਵਾਂਗੇ।
ਬਿਲਕੁਲ,
ਤੇ ਬਾਕੀ ਆਪਣੀ ਆਣ ਕੇ ਤਸੱਲੀ ਕਰਕੇ ਕੋਈ ਖੜੇ।
ਫੁੱਲ ਗਰੰਟੀ ਬਿਲਕੁਲ। ਇੱਥੇ ਆਓ ਕਿਉਂਕਿ ਬਿਲਕੁਲ ਬਿਲਕੁਲ ਵੀਰੇ ਬਿਲਕੁਲ, ਕਿਉਂਕਿ ਕੋਈ ਹੇਰਾ ਫੇਰੀ ਨਹੀਂ ਆ, ਕੋਈ ਨਹੀਂ ਆ ਵੀਰੇ, ਕੋਈ ਚਲਾਕੀ ਨਹੀਂ ਆ, ਸਾਫ ਸੁਥਰਾ ਕੰਮ ਆ।
ਹਾਂ, ਜੇ ਡੰਗਰ ਚੰਗਾ ਹੈ ਤੇ ਫੇਰ ਹੀ ਆਨਲਾਈਨ ਭੇਜਿਆ ਜਾਂਦਾ ਵਾ, ਜੇ ਮਾੜਾ ਹੈ ਫੇਰ ਨਹੀਂ ਭੇਜਿਆ ਜਾਂਦਾ।
ਤੁਸੀਂ ਇੱਥੇ ਵੀ ਚੱਲ ਕੇ ਆਓਗੇ ਤਾਂ ਤੁਸੀਂ ਪਸ਼ੂ ਨਹੀਂ ਛੱਡ ਕੇ ਜਾਂਦੇ, ਕਿਉਂਕਿ ਤਜਰਬਾ ਵਾ, ਐਕਸਪੀਰੀਅੰਸ ਆ। ਗਿੱਠ ਗਿੱਠ ਤੇ ਥਣ ਲੱਗੇ ਵੀਰੇ ਝੋਟੀਆਂ ਨੂੰ।
ਵੇਖੋ ਵੀਰ ਜੀ,
ਹੁਣ ਐਵੇਂ ਦਾ ਪਸ਼ੂ ਤੁਸੀਂ ਇੱਥੇ ਆ ਕੇ ਕਿਵੇਂ ਛੱਡ ਜਾਓਗੇ?
ਦੇਖੋ ਮੈਂ।
ਤਾਂ ਵੀਰੇ ਕਰੀਏ ਸ਼ੁਰੂ ਇਹ ਮੈਂਹ ਤੋਂ, ਹਨਾ?
ਹਾਂਜੀ ਹਾਂਜੀ, ਬਾਕੀ ਦੀਵਾਲੀ ਬੰਪਰ ਹੀ ਆ, ਜਿੱਡੀ ਮੈਂਹ ਵਾ ਬਿਲਕੁਲ ਛੋਟਾ ਜਿਹਾ ਰੇਟ ਕਰਨਾ ਮਈਆਂ ਦਾ, ਕੋਈ ਕਮਾਈ ਵਾਲਾ ਜ਼ਿਆਦਾ ਗਹਿਰਾ ਨਹੀਂ ਰੱਖ ਕੇ ਕਰਨਾ।
ਵੱਡੀ ਮੈਂਹ ਆ ਗਈ ਇਹ ਵੀ। ਬਿਲਕੁਲ ਰੇਟ ਛੋਟਾ ਹੀ ਆਂਦੇ ਹਨਾ। ਤੇ ਗੱਭਣ ਆ ਗਈ ਵੀਰੇ?
ਗੱਬਣ ਮੈਂਹ ਵਾ, ਤੀਜਾ ਸੂਆ ਮੈਂਹ ਸੂਣੀ, ਕਹਿਣ ਨੂੰ ਦੂਜਾ ਵੀ ਦੇ, ਪਰ ਤੀਜਾ ਸੂਆ ਗਰੰਟੀ ਨੇ ਮੈਂਹ ਸੂਣੀ ਹੈ।
ਠੀਕ ਹੈ ਜੀ।
14-15 ਕਿਲੋ ਵਾਲੀ ਮੈਂਹ ਵਾ, ਖੋਲ ਕੇ ਵਿਖਾ ਦਿੰਦੇ ਆ।
ਚਲੋ ਖੋਲੋ ਖੋਲੋ ਵੀਰੇ।
ਤੇ ਰੰਗ ਵੇਖੋ, ਕਾਲੀ ਸ਼ਾਹ ਮਹੀਂ ਸ਼ਾਹੀ ਵੇਖੋ ਮੈਂਹ ਦੀ,
ਵੇਖੋ ਵੀਰੇ, ਵੱਡੀ ਮੈਂਹ ਆ ਗਈ ਆ, ਸਿੰਗਲ ਹੱਡੀ ਦੀ ਆ, ਕੱਦ ਕਾਠ ਵਾਲੀ ਆ। ਬਾਕੀ ਲੇਵੇ ਤੋਂ, ਲੰਮੀ ਬੇਲ ਤੋਂ, ਕੱਦ ਕਾਠ ਤੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਵੀਰੇ ਭਰ ਜੂ।
ਵੇਖੋ ਮੈਂ
ਤੇ ਥਣ ਵੇਥ ਵੇਥ ਤੇ ਆ ਗਏ ਵੀਰੇ, ਚੋਵਾਂ ਨੁੱਕਰਾਂ ਦੇ ਥਣ ਲੱਗੇ ਘੜ ਘੜ ਕੇ। ਵੱਡੀ ਮੈਂਹ, ਚੌੜਾ ਚਗਾਠਾ, ਸਿੰਗਲ ਹੱਡੀ, ਤਾਂ ਲੇਵਾ ਖੁੱਲੇ ਥਣ ਭਾਂਡੇ ਦੀ ਮਾਲਕਾ ਵੀਰਿਓ।
ਬਸ ਓਏ।
ਵੇਖੋ, ਚੈੱਕ ਕਰ ਲਓ। ਤਾਂ ਵੀਰੇ ਹੁਣ ਪਸ਼ੂ ਸਾਫ ਸੁਥਰਾ ਹਨਾ, ਤਾਂ ਕਿਹੜਾ ਵੀ ਵੀਰ ਚੱਲ ਗਿਆ ਹੋਊਗਾ, ਛੱਡ ਕੇ ਨਹੀਂ ਜਾਂਦੇ ਵੀਰੇ ਤੁਸੀਂ।
ਹਾਂ ਹਾਂ
ਤਾਂ ਬੜਾ ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਵੀਰਾਂ ਨੇ ਇਹ ਵੀ ਗੱਲ ਮੰਨੀ ਆ। ਉਹਨੂੰ ਆਖੀਦਾ ਕਿ ਵੀਰੇ ਪਸ਼ੂ ਦੇ ਲਾਗੇ ਪਹੁੰਚੋ ਹਨਾ। ਤਾਂ ਕੈਮਰੇ ਤੇ ਭਾਵੇਂ ਛੋਟਾ ਪਸ਼ੂ ਲੱਗਦਾ ਹੋਵੇ, ਹੁਣ ਵੱਡੀ ਝੋਟੀ ਤਾਂ ਵੱਡੀ ਆ ਵੀਰਿਓ।
ਹਾਂ ਹਾਂ, ਬਾਕੀ ਚਲੋ ਮੇਰਾ ਵੀਰ, ਬਾਕੀ ਜਿਹਨਾਂ ਖੜੀਆਂ ਨਾ ਫਿਰ ਵੀ
ਤਾਂ ਤੁਸੀਂ ਆਉਂਦੇ ਹੋ ਤਾਂ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਤੁਸੀਂ ਪਸ਼ੂ ਦੇ ਲਾਗੇ ਆ ਕੇ ਖਰੀਦ ਕਰਦੇ ਹੋ।
ਬਾਕੀ ਚਲੋ ਜਿਹੜੇ ਅੱਗੇ ਖੜੀ ਖਰੀਦ ਉੱਤੇ ਆਣ ਕੇ ਸਾਰਿਆਂ ਨੇ ਕੀਤੀ, ਉੱਤੇ ਲਾਗੇ ਪਸ਼ੂ ਉੱਤੇ ਆਣ ਕੇ ਲਿਆ ਵਾ।
ਤਾਂ ਬਿਲਕੁਲ
ਤੇ ਇਹ ਵੀ ਦੋ ਤਿੰਨ ਮਈਆਂ ਵੇਚਣ ਵਾਲੇ ਵੀ ਲੈ ਗਏ ਸੀ, ਉਹਨਾਂ 'ਚ ਵਪਾਰੀਆਂ ਨੇ ਮੰਗਾ ਲਈਆਂ ਸੀ।
ਠੀਕ ਹੈ ਜੀ,
ਤੇ ਬਾਕੀ ਫਿਰ ਵੀ ਅਸੀਂ ਕਹਿੰਦੇ ਆਪਣੀ ਲਿਖ ਪੜਤ ਕੇ ਵੇਖ ਕੇ ਵਿਚਾਰ ਕੇ ਹਰ ਚੰਗੀ ਤਰ੍ਹਾਂ ਲਓ।
ਬਿਲਕੁਲ ਚੰਗੀ ਤਰ੍ਹਾਂ ਲਓ, ਕਿਉਂਕਿ ਕਿੰਨੇ ਤੇ ਠੱਗੀ ਮਾਰਨੀ ਆ ਉਹਨੇ ਵੀਰੇ, ਸਾਈ ਮਾਰ ਜਾਣੀ ਤੁਹਾਡੀ, ਸਾਈ ਤੇ ਠੱਗੀ ਮਾਰ ਜਾਣੀ ਆ, ਮਾਰਨ ਵਾਲੇ ਨੇ 1000 2000 ਤੇ ਬੇਈਮਾਨ ਹੋਏ ਨਾ।
ਹਾਂ, ਭਾਈ ਦੇ ਮਾਰ ਬਸ ਬਸ।
ਤਾਂ ਮੇਰੀ ਇਹੋ ਬੇਨਤੀ ਹੁੰਦੀ ਆ, ਚਲੋ ਮੈਂ ਤਾਂ ਆਪਣੇ ਚੈਨਲ ਦੀ ਹਰ ਇੱਕ ਵੀਰਾਂ ਨੂੰ ਇਹ ਗਰੰਟੀ ਦਿੱਤੀ ਹੈ ਵੀ ਤੁਹਾਡੀ ਸਾਈ ਨਹੀਂ ਮਰੂਗੀ ਮੇਰੇ ਚੈਨਲ ਤੇ ਜਿਹੜੀ ਵੀਡੀਓ ਅਪਲੋਡ ਹੋਊਗੀ। ਬੇਚਿੰਤ ਹੋ ਕੇ ਸਾਈ ਪਾਓ, ਇੱਥੇ ਚੱਲ ਗਿਆ ਉਹ ਸਤਿਕਾਰ ਪੂਰਾ ਹੋਊਗਾ। ਬਾਕੀ ਵੀਰਿਓ ਕੰਮ ਆ ਸਾਫ ਸੁਥਰਾ, ਤਾਂ ਲੰਮਾ ਟਾਈਮ ਕੰਮ ਤਾਂ ਹੀ ਚੱਲਦਾ ਕਿ ਕੰਮ ਸਾਫ ਸੁਥਰਾ ਹੋਊਗਾ। ਤਾਂ ਬਾਕੀ ਰੇਟ ਦੀ ਗੱਲ ਕਰਦੇ ਆ ਵੀਰੇ ਕੋਲ ਵੀ ਵੀਰੇ ਝੋਟੀ ਕਿਸ ਭਾਅ ਦੇ ਦੇਣੀ ਹੁਣ?
ਵੇਖ ਵੇਖ Kuljinder, ਮੈਂ ਫੁੱਲ ਸਾਈਜ਼ ਆ, ਕੋਈ ਛੋਟੀ ਮਹੀਂ ਨਾ ਸਮਝ ਕੇ ਚਲੇ।
ਪਾਊਗੀ ਕਲਾਵੇ ਵੀਰੇ ਥੱਲੇ ਪੂਰੇ?
ਪਾਊਗੀ ਕਲਾਵੇ ਵੀ, ਚਵਾਈ ਵੀ ਉਂਗਲ ਵਾਂਗੂ ਮੋਟੀ ਚਿੱਪਣ ਹੁੰਦੀ ਵੀ।
ਠੀਕ ਆ ਜੀ,
ਮੈਂ ਬਹੁਤ ਵੱਡੀ ਮੈਂ ਵਾਂ, ਚਲੋ ਮਹੀਂ ਉਦੋਂ ਤਿਆਰ ਸੀ ਉਹ ਵਾਲੀ, ਇਹ ਵੀ ਉਹਦੇ ਵਰਗੀ ਹੈ, ਪਰ ਥੋੜੀ ਮੈਂ ਥੋੜੀ ਦਿਨ ਪੰਜ ਚਾਰ ਲੈਂਦੀ, ਮੈਂ ਥੋੜੀ ਤੂੰ ਚਾਹੁੰਦਾ ਥੱਲੋਂ ਆ ਗਈ, ਮੈਂ ਨੇ ਆਪਣੇ ਆਪ ਦਾ ਰੋਗ ਹੀ ਬਦਲ ਦੇਣਾ ਵਾ।
ਹਾਂਜੀ, ਰੋਗ ਬਣਾ ਬਿਲਕੁਲ।
ਹਾਂ,
ਤਾਂ ਬਾਕੀ ਵੀਰੇ ਸਿੰਗ ਤੋਂ ਲੈ ਕੇ ਤੇ ਪੂਛ ਤਾਈਂ ਤੇ ਲੇਵੇ ਤਾਈਂ ਚੈੱਕ ਕਰ ਲਓ, ਫੁੱਲ ਕੁਆਲਿਟੀ ਆ।
ਬਹੁਤ ਚੰਗੀ ਮੈਂ ਵੇਖੋ, ਮੈਂ ਢਿੱਲ ਢੁੱਲ ਬੜੀ ਮੈਂ, ਹਾਂ ਮੈਂ ਬਹੁਤ ਇੱਕ ਹਫ਼ਤਾ ਜਿਹੜਾ ਮੈਂ ਸਾਂਭ ਗਿਆ, ਜਿੰਨੀ ਮਰਜ਼ੀ ਕਮਾਈ ਕਰ ਲਿਆ।
ਤਾਂ ਵੀਰੇ ਲੈ ਜੂ ਹਫਤਾ ਲੈ ਜੂ ਹਜੇ 5-7 ਦਿਨ ਹਨਾ, ਇੱਕ ਹਫਤਾ ਸਾਂਭ ਗਿਆ ਨਾ।
ਅੱਜ ਦੀਵਾਲੀ ਬੱਲੇ ਮੰਡੀ ਵਿੱਚ ਇਹਦੇ ਨਾਲ ਦੀਆਂ 2-2 2.5-2.5 ਲੱਖ ਦੀ ਝੋਟੀ ਆ, ਪਰ 1.25 ਲੱਖ ਦੀ ਦੇ ਦਈਏ, ਸਵਾ ਦੀ ਬਿਲਕੁਲ ਜਾਇਜ਼ ਰੇਟ ਆ।
ਬਿਲਕੁਲ ਵੀਰੇ, ਸਵਾ ਦੀ ਠੀਕ ਹੈ। ਤਾਂ ਵੀਰੇ
10,000 ਦੀਵਾਲੀ ਕਰਕੇ ਛੋੜਾ, 1.15 ਦੀ ਮਹੀਂ ਦੇਣੀ ਆ।
1.15 ਦੀ, ਕਿਆ ਬਾਤ ਆ, ਵੱਡੀ ਮੈਂਹ ਫੁੱਲ ਰਿਕਾਰਡ ਵਾਲੀ ਵੀਰਿਓ।
ਹਾਂ, ਵੱਡੀ ਮਹੀਂ ਆ, ਵਿੱਥੀਆਂ ਦੇ ਕੱਲਾ ਕੱਲਾ ਥਣ ਲੱਗਾ ਕਾਲੀ ਸ਼ਾਹ ਮਹੀਂ ਹੈ।
ਵੇਥ ਵੇਥ ਦੇ ਥਣ ਲੱਗੇ ਆ, ਤਾਂ ਐ ਵਿੱਚ ਵੀਰੇ ਗੁਲਾਬੀ ਗੁਲਾਬੀ ਮਿਕਸ ਹੋਏ ਥਣ, ਬਹੁਤ ਸੋਹਣੇ ਵੇਥ ਵੇਥ ਦੇ ਥਣ ਆ ਤੇ ਥਣ ਬੜਾ ਸਪੈਸ਼ਲ ਲੱਗਿਆ ਚਵਾਈ ਵਾਲਾ। ਤਾਂ ਬਾਕੀ ਵੀਰ ਨੂੰ ਤੁਸੀਂ ਫੋਨ ਲਾ ਲਿਓ, 1.15 ਜੋ ਮਾਨਤਾਨ ਹੋ ਜੂ।
ਹਾਂ, ਬਾਕੀ ਕੁਲਜਿੰਦਰ ਵੱਡੀ ਮੈਂ ਕੋਈ ਛੋਟੀ ਮੈਂ ਸਮਝ ਕੇ ਨਾ ਚੱਲੇ।
ਬਿਲਕੁਲ
ਆਪਾਂ ਜਿਹੜੀ ਮੈਂਹ ਦਾ ਰੇਟ ਕਰ ਰਹੇ, ਬਾਰ-ਬਾਰ ਕਹਿੰਦੇ ਵੀ ਵੱਡੀ ਮੈਂਹ ਦਾ ਰੇਟ ਕੀਤਾ ਜਾਂਦਾ, ਜਿਹੜਾ ਲੱਖੋਂ ਬਾਹਰ ਟੱਪਣਾ, ਵੱਡੀ ਮੈਂਹ ਹੀ ਹੋਏਗੀ ਫੁੱਲ ਸਾਈਜ਼।
ਬਿਲਕੁਲ ਬਿਲਕੁਲ ਵੀਰੇ, ਲੱਖ ਤੋਂ ਬਾਅਦ ਵੱਡੀ ਮੈਂਹ ਤੁਹਾਨੂੰ ਮਿਲੂਗੀ ਚੰਗੇ ਰਿਕਾਰਡ ਵਾਲੀ, ਕੋਈ ਸਵਾ ਸੂਵਾ ਨਹੀਂ ਹੈਗਾ।
ਹਾਂ,
1.15। ਠੀਕ ਹੈ,
1.15 ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋਣਾ, ਜ਼ਿਆਦਾ ਨਹੀਂ ਹੋਣਾ।
ਠੀਕ ਹੈ ਜੀ।
ਹਾਂ ਹਾਂ, ਬਾਕੀ ਮੈਂ ਛੋਟੀ ਨਾ ਕੋਈ ਸਮਝ ਕੇ ਚੱਲੇ, ਮੈਂ ਦੀ ਕੁਆਲਿਟੀ ਬਹੁਤ ਜ਼ਿਆਦੀ ਹੈ।
ਹਾਂ, 1.15 ਦੀ। ਠੀਕ ਹੈ ਜੀ। ਨਹੀਂ, ਛੋਟੀ ਨਾ ਮੰਨੋ ਵੀਰੇ, ਵੱਡੀ।
ਇਹਦੇ ਪਿੱਛੋਂ ਫਾਰਮ ਦੀ ਮੈਂਹ ਵਾ, ਇਹ ਨਾ ਕੋਈ ਕਹਿ ਦੇ।
ਵੇਖੋ ਵੀਰੇ, ਠੀਕ।
ਇੱਧਰ ਵੇਖੋ, ਇਹਨੂੰ ਵੀਡੀਓ ਵਿਖਾ ਦਿੰਦੇ ਆਪਾਂ ਇਹਦੀ ਘਰ ਦੀ ਖੁੱਲੇ ਦੀ ਸਾਰੀ ਪ੍ਰੋਪਰ ਮਹੀਂ ਦੀ ਵੀਡੀਓ।
ਹਾਂਜੀ ਵੀਰੇ, ਪੂਰੀ ਗਿੱਠ ਗਿੱਠ ਤੇ ਥਣ ਲੱਗੇ ਹਨਾ।
ਹਾਂ, ਇਹ ਕਿਹੜੇ ਸ਼ੌਂਕ ਨਾਲ ਕਿਸੇ ਨੇ ਮਹੀਂ ਰੱਖੀ, ਇਹ ਨਾ ਕੋਈ ਸਮਝੇ। ਵੇਖੋ ਮੈਂ ਖੁੱਲੀ ਫਿਰਦੀ ਸੀ, ਮੈਂ ਖੁੱਲੀ ਵੇਖੋ।
ਕੀ ਬਾਤ, ਖੁੱਲੀ ਛੱਡੀ ਹਨਾ
ਬਾਕੀ ਮਈਆਂ ਵੀ ਇਹ ਨਾ ਕੋਈ ਕਹੇ ਵੀ ਮਾੜੇ ਘਰੋਂ ਆਏ। ਵੇਖੋ ਮੈਂ ਫਿਰਦੀ ਨਹੀਂ ਮਈਆਂ ਉੱਥੇ ਸਾਰੀਆਂ ਖੁੱਲੀਆਂ ਛੱਡੀਆਂ ਵਾ।
ਫਾਰਮ ਦੀ। ਬਿਲਕੁਲ ਬਿਲਕੁਲ, ਚੰਗੇ ਸ਼ੌਂਕ ਨਾਲ ਕੇ ਵੀਰ ਨੇ।
ਖਾਨਦਾਨੀ ਜੋ ਮਹੀਂ ਆਈ, ਕੋਈ ਆਮ ਬੰਦੇ ਹਰਿਆਣੇ ਦੀ ਪਿਓਰ ਮੈਂਹ ਵਾ।
ਬਿਲਕੁਲ ਵੱਡੀ ਮੈਂਹ ਹਾਂ।
ਹਾਂ, ਇਹ ਨਾ ਕੋਈ ਸਮਝੇ।
ਬਿਲਕੁਲ ਵੀਰੇ, ਚੈੱਕ ਕਰ ਲਓ।
ਹਾਂ, ਆਹ ਕੋ ਚੰਗੀਆਂ ਭਲੀਆਂ ਮਈਆਂ ਸਾਰੀਆਂ ਖੁੱਲੀਆਂ ਛੱਡੀਆਂ ਵਾ।
ਬਿਲਕੁਲ
ਵੇਖੋ ਕੋਈ ਖਾਂ ਫੜਕੇ ਫੜਕੇ ਵਾਲੀ ਮੈਂ ਨਹੀਂ ਹੈ, ਕੁਆਲਿਟੀ ਵਾਲੀ ਮੈਂ ਵਾ,
ਬਿਲਕੁਲ ਬਿਲਕੁਲ। ਨਹੀਂ, ਨਾਲੇ ਵੀਰੇ ਤੁਹਾਡਾ ਐਕਸਪੀਰੀਅੰਸ ਪੁਰਾਣਾ ਵਾ, ਤੁਸੀਂ ਉਹ ਪਸ਼ੂ ਲਿਆਉਣਾ ਜਿਹੜਾ ਧੜੱਲੇਦਾਰ ਆ ਹਨਾ।
ਧੜੱਲੇਦਾਰ ਹੈ। ਮੈਂ ਤੁਹਾਨੂੰ ਤਾਂ ਇਹ ਕਹਿੰਦਾ ਵੀ ਜਦੋਂ ਆਪਾਂ ਲੱਖੋਂ ਬਾਹਰ ਰੁਪਈਏ ਲੈਣੇ, ਪਰ ਡੰਗਰ ਸਿਰੇ ਦਾ ਲੈਣਾ ਵਾ।
ਜੇ ਵੀਰੇ ਪਿੱਠ ਪੁੱਠ ਚੈੱਕ ਕਰੋ, ਮੈਂ ਸਿਰੇ ਦਾ ਸਿਰ ਮੰਨਣ ਯੋਗ ਵੀਰੇ ਗੱਲ।
ਹਾਂ ਹਾਂ,
ਤਾਂ 1.15 ਦੀ। ਬਾਕੀ ਵੀਰਿਓ ਤੁਸੀਂ ਫੋਨ ਲਾ ਲਿਓ, ਛੋੜ ਛੱਪਾ ਹੋ ਜੂ। ਤਾਂ ਬਹੁਤ ਵੱਡੀ ਮੈਂਹ, ਤੁਸੀਂ ਚੱਲ ਕੇ ਵੀ ਇੱਥੇ ਹੁੰਦੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਠੀਕ ਹੈ, ਦੂਜੇ ਨੰਬਰ ਤੇ ਆ ਗਈ ਵੀਰੇ, ਨੀਲੀ ਰਾਵੀ ਚ ਆ ਗਈ ਮੈਂਹ,
ਛੱਡ ਕੇ ਜਾਂਦਾ। ਨੀਲੀ ਰਾਵੀ ਦੀ ਹੈ, ਤੀਜਾ ਸੂਆ, ਝੋਟੀ ਬਿਲਕੁਲ ਤਿਆਰ ਵਾ।
ਤਿਆਰ ਆ।
14 ਕਿਲੋ ਦੀ ਫੁੱਲ ਪਤਾ ਫੁੱਲ ਗਰੰਟੀ ਆਈ ਹੈ ਝੋਟੀ ਦੀ, ਤੇ ਚਿੱਪਣ ਇਹਦੀ ਵੀ ਰੂੰ ਵਾਂਗੂ ਪੋਲੀ ਹੋਏਗੀ।
ਠੀਕ ਹੈ ਜੀ।
ਵੇਖੋ ਝੋਟੀ,
ਵੇਖੋ ਵੀਰੇ, ਇਹ ਵੀ ਵੱਡੀ ਮੈਂਹ ਆ, ਵਜਨ ਵਾਲੀ ਆ, ਨੀਲੀ ਰਾਵੀ ਚ ਆ ਗਈ ਆ। ਬਾਕੀ ਲੇਵਾ ਚੈੱਕ ਕਰ ਲਓ, ਲੇਵੇ ਤੋਂ ਅੰਦਾਜ਼ਾ ਲਾਓ ਕਿ ਕਿੰਨਾ ਦੁੱਧ ਭਰੂਗੀ। ਕੱਦ ਕਾਠ ਫੁੱਲ ਆ ਗਿਆ ਵੀਰੋ, ਰਾਜੀ ਫੁੱਲ ਆ ਗਈ। ਤਾਂ ਨੀਲੀ ਰਾਵੀ ਆ ਗਈ ਵੀਰਿਓ, ਲੇਵੇ ਲੂਵੇ ਦੀ ਬੜੀ ਸ਼ਾਨਦਾਰ ਆ।
ਅਸੀਂ ਕੁਲਜਿੰਦਰ ਕਿਨੂੰ ਮਾੜੀ ਪੈ ਜੇ ਨਾ, ਫਿਰ ਵੀ ਬਦਲਣ ਦੇ ਹੱਕਦਾਰ ਹੁੰਦੇ ਆ।
ਬਿਲਕੁਲ ਬਿਲਕੁਲ, ਕਿਉਂਕਿ ਸਾਹ ਵਾਲੀ ਚੀਜ਼ ਆ। ਬਾਕੀ ਵੀਰਾਂ ਦੀ ਇਹੋ ਕੋਸ਼ਿਸ਼ ਹੁੰਦੀ ਆ ਕਿ ਪਸ਼ੂ ਸਾਫ ਸੁਥਰਾ ਹੋਵੇ ਤੇ ਲੇਵੇ ਵਾਲਾ ਹੋਵੇ, ਦੁੱਧ ਵੀ ਲੇਵੇ ਵਾਲੇ ਪਸ਼ੂ ਨੇ ਭਰਨਾ। ਤਾਂ ਇੱਕ ਵੀਰੇ ਰੇਟ ਜਾਇਜ਼ ਵਿਕਦਾ। ਕਿਆ ਬਾਤ ਹੈ, ਥੱਬੇ ਹੀ ਲਾਏ ਆ,
ਵੇਖੋ ਮੈਂਹ ਦਾ ਥਣ, ਮੈਂ ਦਾ ਲੇਵਾ ਦੇਖੋ ਕਿੱਥੋਂ ਲੇਵਾ ਟੱਚ ਕਰਨੇ ਆ ਮੈਂ ਦਾ।
ਐ ਪਛਾਣ ਨੂੰ ਬਣੀ ਆ ਨਾ, ਇਹਨੂੰ ਆਂਦੇ ਬਿੰਦੀਆਂ ਵਾਲਾ ਲੇਵਾ।
ਅਜੇ ਮੈਂ ਇੱਕ ਦੋ ਦਿਨ ਕੱਢ ਕੇ ਮੈਂ ਬਹੁਤ ਜ਼ਿਆਦਾ ਸਾਫ਼ ਬਣੇਗੀ। ਵੇਖੋ ਬਹੁਤ ਸਫਾਈਆਂ, ਵੱਡੀ ਝੋਟੀ ਹੈ, ਕੋਈ ਛੋਟੀ ਨਾ ਸਮਝੇ।
ਸਫਾਈਆਂ ਬਹੁਤ ਨੇ ਹਜੇ ਵੀਰੇ, ਸੁੰਦੀ ਤਾਂ ਨਹੀਂ? ਨਹੀਂ, ਵੱਡੀ ਆ, ਕੱਦ ਕਾਠ ਆ, ਲੇਵਾ ਚੰਗਾ ਲੱਗਿਆ।
ਹਾਂ ਹਾਂ, ਦੁੱਧ ਝੋਟੀ ਫੁੱਲ ਬੜਾ ਫੁੱਲ 14 ਕਿਲੋ ਭਰੇਗੀ।
ਦਿਨ ਲੈ ਜੂ 2-3 ਹਨਾ, ਦਿਨ ਲੈ ਜੂ।
ਹਾਂ, ਦਿਨ ਲੈ ਜਾਏਗੀ। ਮੈਂ
ਵੀਰੇ ਮੁੱਲ
ਮੁੱਲ ਕਰਨ ਨੂੰ ਭਾਵੇਂ ਲੱਖ ਕਰ ਲਈਏ, 95 ਕਰ ਲਈਏ, 85,000 ਦੀ ਝੋਟੀ ਦੇਣੀ ਹੈ।
85 ਦੀ।
ਹਾਂ, ਥੋੜਾ ਬਹੁਤਾ ਮਾਨਤਾਨ ਕਰਾਂਗੇ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਉਹ 85,000 ਦੀ।
ਹਾਂ
ਤਾਂ ਰੇਟ ਚੈੱਕ ਕਰ ਲਓ ਵੀਰ ਦਾ, ਐ ਥੱਲਿਓਂ ਪੂਰੇ ਕਲਾਵੇ ਪਾਉਂਦੀ ਆ। 85 ਚੋਂ ਵੀ ਛੋਟ ਛੱਪਾ ਹੋ ਜੂ ਹਨਾ।
ਹਾਂ, ਵੇ ਬਾਕੀ ਵੇਖ ਲੈਂਦਾ, ਇਹ ਵੀ ਮੈਂ ਫੁੱਲ ਬੜਾ ਫੁੱਲ ਵੱਡੀ ਹੈ।
ਕਿਆ ਬਾਤ ਹੈ। ਤੀਜੇ ਨੰਬਰ ਤੇ ਆ ਗਈ ਵੀਰੇ, ਵੱਡੀ ਮੈਂਹ, ਇਹ ਵੀ ਗੱਭਣ ਆ ਗਈ।
ਅਜੇ ਆਈ ਹੈ ਸਫਰ ਚ ਲੇਵਾ ਜਿਹਾ ਮੈਂ ਚੁੱਕ ਚੁੱਕੀ ਕੱਲ ਆਉਂ ਮੈਂ ਬਣੀ, ਅੱਜ ਹੀ ਆਈ ਆ ਵੱਡੀ ਮਹੀਂ ਇਹ ਵਾਲੀ।
ਕਿਆ ਬਾਤ। ਅੱਛਾ, ਅੱਜ ਹੀ ਆਈਆਂ ਇਹ।
ਹਾਂ,
ਖੁੱਲੇ ਥਣ ਭਾਂਡੇ ਦੀ ਮਾਲਕ ਆ।
ਹਾਂ, ਦੇਖੋ ਮੈਂ ਕੱਦ ਕਾਠ, ਮੈਂ ਦਾ ਰੰਗ ਰੁੰਗ, ਮੈਂ ਬਹੁਤ ਵੱਡੀ ਹੈ ਵੀ, ਕੱਦ ਨਾ ਕੋਈ ਛੋਟਾ।
ਵੇਖੋ ਵੀਰੋ, ਸਿੰਗ ਸੁੰਗ ਚੈੱਕ ਕਰ ਲਓ। ਤਾਂ ਵੱਡੀ ਪਲੀ ਜੁੜੀ ਵੀਰਿਓ, ਤਾਂ ਲੇਵੇ ਖੁੱਲੇ ਦੀ ਮਾਲਕ ਆ, ਬਣੂ ਬਹੁਤ ਵੀਰਿਓ।
ਅਜੇ ਮੈਂ ਇਹਦੀ ਗੂੰਦ ਦੰਦੀ ਨਾ, ਮੈਂ ਧਾਰ ਮਾਰ ਕੇ ਵਿਖਾ ਦੇਣਾ, ਮੈਂ ਬਣੇਗੀ ਬਹੁਤ ਜ਼ਿਆਦਾ।
ਠੀਕ ਠੀਕ ਹੈ ਜੀ। ਵੇਖੋ ਵੀਰੋ, ਵੱਡੀ ਮੈਂਹ, ਢਿੱਲਾਂ ਢੁੱਲਾਂ ਬਹੁਤ ਨੇ ਲੇਵੇ ਦੀਆਂ। ਦਿਨ ਲੈ ਜੂ 2-4 ਦਿਨ ਇਹਨੇ ਵੀ, 5-7 ਦਿਨ ਹਨਾ।
ਹਾਂ, ਦਿਨ ਲੈ ਜਾਏਗੀ ਦੋ। ਮੈਂ ਇੱਕ ਹਫਤਾ ਲੈ ਗਈ, ਮੈਂ ਬੰਡੀ ਬੜੀ ਸਿਫਤ ਬੜੀ ਮੈਂ ਦੀ ਪਿੱਛੋਂ ਵੀ।
ਠੀਕ ਵੀ ਬਣਦੀ ਬਹੁਤ ਆ ਕਿਉਂਕਿ।
13-14 ਕਿਲੋ ਦੀ ਮੈਂ ਤੇ ਗਰੰਟੀ ਫੁੱਲ ਵੀ ਆਈ।
ਠੀਕ ਹੈ ਜੀ। ਵੇਖੋ ਵੀਰਿਓ, ਵੇਖੋ ਵੀਰਿਓ, ਢਿੱਲਾਂ ਚੈੱਕ ਕਰੋ ਲੇਵੇ ਦੀਆਂ, ਬਣੂ ਬਹੁਤ ਜ਼ਿਆਦੀ ਹੈ ਨਾ ਵੀਰੇ।
ਮੈਂ ਬਹੁਤ ਚੰਗੀ, ਮੈਂ ਚੰਗੀ, ਮੈਂ ਬਹੁਤ ਚੰਗੀ ਮਹੀਂ ਇਹਦੇ। ਵੇਖੋ ਵੇਖੋ ਮੈਂ ਦੀ, ਮੈਂ ਖੁੱਡਾ ਵੇਖ ਮੈਂ ਦਾ, ਪਿੱਠ ਵੇਖ ਮੈਂ ਦੀ, ਸਿੰਗਲ ਹੱਡੀ ਦੀ ਮੈਂ ਬਾਕੀ ਵੇਖੋ ਮੈਂ ਬਣੇਗੀ ਬਹੁਤ।
ਕਿਆ ਬਾਤ ਹੈ, ਦੁੱਧ ਵਾਲੀ ਮੈਂਹ ਪਰਖਾ ਵੀਰ ਉਹਨਾਂ ਨੂੰ ਪੂਰੀ। ਵੇਖੋ ਵੀਰਿਓ, ਕਲਾਵੇ ਪਾਉਣ ਵਾਲੀ ਗੱਲ, ਬਣੂ ਬਹੁਤ
ਬਾਕੀ ਵੇਖ ਸਿੰਗਲ ਹੱਡੀ ਦੀ ਵੱਡੀ ਮੈਂ, ਖੁੱਡਾ ਵੇਖ ਮੈਂ ਦਾ।
ਬਿਲਕੁਲ।
ਹਾਂ
ਤਾਂ ਵੀਰੇ ਮੁੱਲ ਇਹਦਾ?
Kuljinder, ਵੱਡੀ ਮੈਂ ਵਾ, ਮੈਂ 95 ਦੀ ਵੀ ਵਿਕਣੀ ਤੇ ਮੈਂ ਲੱਖ ਦੀ ਵੀ ਵਿਕਣੀ।
ਹਾਂਜੀ ਬਿਲਕੁਲ।
ਹਾਂ ਜਾਂ ਨਾ, ਮੈਂ 92 ਦੀ ਦੇ ਦਈਏ, 2000 ਰੁਪਏ ਛੋੜ, 90,000 ਦੀ ਮੈਂ ਦੇਣੀ ਹੈ।
92 ਦੀ, 90 ਦੀ
ਬਾਕੀ ਥੋੜਾ ਬਹੁਤਾ ਨਿੱਕਾ ਜਿਹਾ ਮਾਨਤਾਨ ਹੋ ਜਾਏਗਾ, ਕੋਈ ਜ਼ਿਆਦਾ ਨਾ ਕਹੇ ਮੈਂ ਵੱਡੀ ਹੈ, ਕੋਈ ਛੋਟੀਆਂ ਮਈਆਂ ਨਾ ਸਮਝ ਕੇ ਚਲੇ ਕੋਈ।
ਵੱਡੀ ਨਹੀਂ, ਵੱਡੀ ਮੈਂਹ ਆ ਦੁੱਧ ਵਾਲੀ ਵੀਰੇ। ਆ ਵੇਖੋ ਵੀਰਿਓ, ਲੇਵਾ ਚੈੱਕ ਕਰੋ ਕਿੱਦਾਂ ਬਣਨਾ ਇਹਨੇ, ਤਿਆਰ ਹੋਣਾ।
ਹਾਂ, ਮੈਂ ਬਹੁਤ ਜ਼ਿਆਦੀ ਬਣੇਗਾ ਜਿਹੜੇ ਆਖ ਇਹ
ਸ਼ਾਇਦ ਹੁੰਦੇ ਆ ਜੀ, ਤਾਂ ਗੂੰਦ ਹੁੰਦੀ ਆ।
ਗੂੰਦ ਆਉਂਦਾ, ਮੈਂ ਬਣੇਗੀ ਬਹੁਤ ਜ਼ਿਆਦੀ, ਇਹ ਨਾ ਕੋਈ ਕਹੇ ਵੀ ਐਵੇਂ ਹੀ ਹੈ।
ਕਿਆ ਬਾਤ ਹੈ ਜੀ। ਵੇਖੋ ਵੀਰਿਓ,
ਪੂਰਾ ਚੱਡਾ ਭਰ ਕੇ ਮੈਂ ਤਿਆਰ ਹੋ ਕੇ ਮੈਂ ਸੂਏਗੀ।
ਬਿਲਕੁਲ ਬਿਲਕੁਲ ਗੂੰਦ ਹੁੰਦੀ ਆ, ਮੰਨਣ ਨਾਲ ਮੰਨਣ ਯੋਗ ਗੱਲ ਆ ਵੀਰਿਓ।
ਹਾਂ
ਤਾਂ ਥਣ ਵੀ ਬੜਾ ਪਿਆਰਾ ਲੱਗਿਆ ਤੇ ਬਹੁਤ ਚੰਗੀ ਮੈਂਹ ਆ।
ਹਾਂਜੀ ਹਾਂਜੀ,
ਫੋਨ ਬਾਕੀ ਵੀਰ ਨੂੰ ਲਾ ਲਿਓ, 90 ਚ ਮਾਨਤਾਨ ਹੋ ਜੂ,
ਕਰ ਦਾਂਗੇ। ਬਾਕੀ ਇਹ ਮੈਂ ਖੜ ਕੇ ਕੋਈ 10,000 ਰੁਪਏ ਨਫਾ ਵੀ ਲੈ ਸਕਦਾ ਜਿੱਥੇ ਵੱਡੀ ਮੈਂ ਚੱਲ ਮੈਂ ਮੁੱਲ ਉਦਣ ਵੀ ਜਾਇਜ਼ ਪਾਇਆ ਤੇ ਮੁੱਲ ਅੱਜ ਵੀ ਜਾਇਜ਼ ਹੀ ਪਾਉਣਾ ਮੈਂ।
ਲੈ ਸਕਦਾ। ਵੱਡੀ ਮੈਂਹ ਆ, ਤਿਆਰ ਹੋਈ ਨੇ ਚੰਗੀ ਕੀਮਤ ਤੇ ਹੋਰ ਨਹੀਂ ਜਾਇਜ਼ ਆ। ਬਿਲਕੁਲ ਬਿਲਕੁਲ।
ਡੰਗਰ ਵੀ ਚੰਗੇ, ਅੱਜ ਤੱਕ ਹਫਤੇ ਤਿੰਨ ਤਿੰਨ ਪੰਜ ਪੰਜ ਚਾਰ ਚਾਰ ਵੀਡੀਓ ਪਾਤੀਆਂ, ਕੋਈ ਲਾਮੇ ਵਾਲੀ ਮੇਰੀ ਗਲਤ ਨਹੀਂ ਆਈ ਤੱਕ। ਦੱਸੋ ਕਿੰਨਾ ਮਾਲ ਵੇਚ ਛੜਿਆ ਆਪਾਂ।
ਨਾ ਕੋਈ ਵੀਰੇ, ਮੈਂ ਨਾ ਵੀਰੇ ਆਪਣੇ ਚੈਨਲ ਤੇ ਕਿਹੜੀਆਂ ਵੀਡੀਓ ਅਪਲੋਡ ਹੁੰਦੀਆਂ, ਲਾਂਭਾ ਨਹੀਂ ਹੁੰਦਾ।
ਹਾਂ, ਬਾਕੀ ਦੂਜੇ ਸੂਏ ਝੋਟੀ ਸੂਈ ਆ, ਚੋਣ ਵਾਲਾ ਦੁੱਧ ਹੋਏਗਾ 12, ਪਰ ਆਪਾਂ 11 ਕਿਲੋ ਦੀ ਗਰੰਟੀ ਦੇ ਕੇ ਭੇਜ ਦਾਂਗੇ ਜਿੱਥੇ ਵੀ ਭੇਜਣੀ।
ਤਾਂ ਹਾਂਜੀ, 11 ਕਿਲੋ। ਬੱਚਾ ਕੀ ਪਾਇਆ ਨੇ ਵੀਰੇ?
ਹਾਂ, ਮਗਰ ਕੱਟੀ ਆ ਗਈ।
ਆੜੀ ਹੈ ਜੀ।
ਹਾਂਜੀ, ਤੇ 11 ਕਿਲੋ ਜਿਹੜਾ ਮਰਜੀ ਮੇਰਾ ਵੀ ਦੁੱਧ ਵੇਖ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਵੇਖੋ ਵੀਰੇ, ਸੋਹਣੀ ਝੋਟੀ ਆ ਗਈ ਆ, ਤੋਰਾ ਚੈੱਕ ਕਰ ਲਓ ਝੋਟੀ ਦਾ। ਵੇਖੋ ਵੀਰੇ, ਲੇਵਾ ਚੈੱਕ ਕਰ ਲਓ। ਤਾਂ ਬਾਕੀ ਵੀਰੇ ਸ਼ਾਮ ਤਾਈਂ ਤਾਂ ਬਣ ਜਾਂਦੀ ਉਹ ਕਾਫੀ, ਹਜੇ ਸਵੇਰ ਦਾ ਟਾਈਮ ਆ ਵੀਰੋ।
ਹਾਂ, ਅਰੇ ਸਵੇਰ ਨੂੰ ਇਹ ਨੀ ਮੇਰੇ ਕੋਲ ਦੋ ਤੇ ਮਈਆਂ ਸੂਈਆਂ, ਮੇਰਾ ਤੇ ਆਪਣਾ ਹੀ ਘਰ ਦਾ ਮਾਂ ਸਰਦਾ ਵਾ।
ਬਿਲਕੁਲ
6 ਵਜੇ ਚੁਆਈ ਕੀਤੀ ਦੋ ਮਈਆਂ ਦੀ।
ਬਿਲਕੁਲ, 6 ਵਜੇ ਬਿਲਕੁਲ। ਤਾਂ ਵੀਰਿਓ 11 ਵਜੇ ਦਾ ਟਾਈਮ ਆ, ਸ਼ਾਮ ਤਾਈਂ ਤਾਂ ਕਾਫੀ ਤਿਆਰ ਹੋ ਜੂ। ਮਗਰ ਵੀ ਕੱਟੀ ਆ ਗਈ ਆ ਤੇ ਲੰਮੀ ਤੋਰ ਦੇ ਵਿੱਚ
ਭਾਈ ਕੋਈ ਉਹ ਟਾਈਮ ਵਾਲੀ ਗੱਲ ਨਹੀਂ ਹੈ ਵੀ ਇਹਨੂੰ ਲਾਇਆ ਜਾ ਕੋਈ ਨਹੀਂ।
ਵੇਖੋ ਵੀਰੇ, ਸਾਫ ਸੁਥਰਾ ਵੀਰ ਦਾ ਕੰਮ ਆ, ਕੋਈ ਐਡੀ ਨਹੀਂ ਆ ਵੀ ਸੋਹਣੀ ਮੈਲੇ ਵੇ ਵਾਲੀ ਝੋਟੀ ਆ, ਹਨਾ।
ਬਾਕੀ ਚਵਾਈ ਇੱਕ ਨੰਬਰ, ਜਨਾਨੀ ਚੋਏ, ਬੰਦਾ ਚੋਏ, ਰੂੰ ਵਾਂਗੂ ਪੋਲੀ ਹੋਏ।
ਇਹ ਰੂੰ ਵਰਗੀ ਆ ਚਵਾਈ।
ਹਾਂ,
ਵੇਖੋ ਵੀਰੇ, ਥਣ ਬੜੇ ਪਿਆਰੇ ਲੱਗੇ।
ਮੈਂ ਬਹੁਤ ਇਹ ਵੀ ਚੰਗੀ, ਦੁੱਧ 12 ਕਿਲੋ ਹੀ ਮਹੀਂ ਕਰ ਜੇਗੀ ਮੈਲਾ ਮੂਲਾ ਮਾਰ ਕੇ ਨਾ।
ਹਾਂਜੀ,
10.5 11 ਕਿਲੋ ਜਿਹੜਾ ਚੋਣ ਵਾਲਾ ਠੰਡਾ ਕਰਕੇ ਹੋਣ।
ਠੰਡਾ ਕਰਕੇ ਦੁੱਧ ਆ।
ਹਾਂ,
ਕਿੰਨਾ ਮੁੱਲ ਵੀਰੇ ਦਾ?
ਇਧਰ ਝੋਟੀ ਦੇ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਜੀਏ, ਅੱਜ 90 ਦੀ ਦੇ ਦਈਏ, 5 ਛੋਟ 85, 2000 83,000 ਦੀ ਜੈਸਨੋ ਝੋਟੀ ਦੇਣੀ ਹੈ।
ਹਾਂਜੀ, ਦੋ ਹੋਰ ਛੱਡ ਦੇ, 83 ਦੀ। ਕਿਆ ਬਾਤ ਆ। ਵੇਖੋ ਵੀਰੇ, ਦੀਵਾਲੀ ਆਫਰ ਹੀ ਜੋ
83, 90, 85 ਤੇ 1 15, ਚਾਰ ਮਈਆਂ ਪਾਈਆਂ, ਚੌਵਾਂ ਦਾ ਰੇਟ ਬਿਲਕੁਲ ਜਾਇਜ਼ ਹੀ ਕੀਤੇ ਆ।
ਚਾਰ। ਬਿਲਕੁਲ, ਕੋਈ ਸਿਰ ਤੇ ਵੀ ਆਊਗਾ ਵੀਰੇ, ਮੈਂ ਦੇ ਲਾਗੇ ਆਓਗੇ ਤੁਸੀਂ ਛੱਡੋਗੇ ਨਹੀਂ। ਜੋ ਰੇਟ ਮੰਗ ਲਿਆ 82 83 ਹਜ਼ਾਰ ਤਾਂ ਵੀਰੇ ਸਾਰਾ ਸਾਲ ਚੋਗੇ ਵੀ ਤੁਸੀਂ ਵੇਖ ਸਕਦੇ ਹੋ ਪਸ਼ੂ ਨੂੰ।
ਹਾਂ
ਤਾਂ ਮਗਰ ਵੀ ਵੀਰੇ ਕੱਟੀ ਆ ਗਈ ਇਹਦੇ। ਤਾਂ ਚੰਗੀਆਂ ਮੈਂਹ, ਵੱਡੀਆਂ ਮੈਂਹ, ਚੰਗੇ ਰਿਕਾਰਡ ਵਾਲੀਆਂ ਨੇ। ਬਾਕੀ ਵੀਰਾਂ ਨੂੰ ਇਹ ਬੇਨਤੀ ਹੁੰਦੀ ਹੱਥ ਜੋੜ ਕੇ ਕਿ ਵੀਰਿਓ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ, ਸ਼ੇਅਰ ਕਰੋ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ। ਤਾਂ ਬਾਕੀ ਵੀਰੇ ਤੁਸੀਂ ਪਸ਼ੂ ਦੇ ਲਾਗੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਂਦੇ, ਜੋ ਵਿਖਾਇਆ ਜਾਂਦਾ ਦਿਖਾਇਆ ਜਾਂਦਾ ਉਹੀ ਨਿਕਲਦਾ।
ਹਾਂ ਵੇ ਕੁਲਜਿੰਦਰ, ਆਏ ਅੱਜ ਦਾ ਵੱਲੇ ਮੰਡੀ ਲੱਗੀ ਆ, ਇਹੋ ਜਿਹੀ ਮੈਂ 2-2 ਲੱਖ ਦੀ ਵਿਕਣੀ ਤੇ ਬਿਲਕੁਲ ਜਾਇਜ਼ ਰੇਟ ਕੀਤਾ ਵਾ।
ਬਿਲਕੁਲ। ਮੈਂ ਨਾ ਵੀਰੇ ਇੱਕ ਤਾਂ ਪਿਛਲੀ ਵੀਡੀਓ ਤੇ 6-7 ਪਸ਼ੂ ਸੀਗੇ ਪਿਛਲੀ ਵੀਡੀਓ ਤੇ, ਕਦੋਂ ਵੀਰੇ ਇੱਥੇ ਚੱਲ ਗਏ ਤੁਸੀਂ ਦੱਸਦੇ ਪਏ ਸੀਗੇ, ਤਾਂ ਕੋਈ ਵੀਰੇ ਨੇ ਇਹ ਤਾਂ ਨਹੀਂ ਆਖਿਆ ਹੋਊ ਕਿ ਵੱਡੀ ਛੋਟੀ ਜਾਂ ਕਿਵੇਂ, ਹਨਾ?
ਹਾਂ, ਵੱਡੀ ਮੈਂ। ਹਾਂ ਹਾਂ, ਮੈਂ ਕਿਹਾ ਯਾਰ ਦੁਨੀਆ ਖੁਸ਼ ਹੋ ਗਈ ਉਦੋਂ ਵੀਡੀਓ ਵੇਖ ਕੇ ਕਿੱਦਾਂ ਦੀਆਂ ਮਈਆਂ ਨੇ, ਕਿੱਦਾਂ ਦਾ ਰੇਟ ਕੀਤਾ ਵਾ।
ਜੋ ਦਿਖਾਇਆ ਗਿਆ ਉਹੀ ਨਿਕਲਿਆ। ਕਿੱਦਾਂ ਦਾ ਰੇਟ ਕੀਤਾ?
ਬੜੇ ਹੀ ਦੁਨੀਆ ਦਾ ਫੋਨ ਆਇਆ, ਪਤਾ ਨਹੀਂ ਕਿੱਥੋਂ ਕਿੱਥੋਂ ਝੋਟੀਆਂ ਵੇਖ ਕੇ ਫੋਨ ਆ ਗਿਆ ਮਈਆਂ।
ਬਿਲਕੁਲ, ਬਹੁਤੀਆਂ ਤੂਫਾਨ ਝੋਟੀਆਂ ਸੀ ਉਹ ਤਾਂ
ਹਾਂਜੀ ਹਾਂਜੀ, ਤੇ ਜਿਹਨਾਂ ਨੇ 85 85,000 ਰੇਟ ਪਾਇਆ, ਉਹ ਵੀ ਟਿਕਟਾਂ ਤੋਂ ਪਹਿਲਾਂ ਵੀ ਗਈਆਂ।
ਟਿਕਟਾਂ ਤੋਂ ਪਹਿਲਾਂ ਪਹਿਲਾਂ ਵੀਰੇ ਪਹਿਲਾਂ।
ਹਾਂਜੀ ਹਾਂਜੀ,
ਤਾਂ ਬਾਕੀ ਵੀਰਿਓ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜਾਊਗਾ। ਤਾਂ ਐਡਰੈਸ ਵੀਰੇ ਇੱਕ ਦੱਸੀ ਪਿੰਡ।
ਬਾਕੀ ਪਿੰਡ ਸਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 9855501706।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।